ਗੁਰਦਾਸਪੁਰ ਦੇ ਰੈਸਟੋਰੈਂਟ ਨੇ ਚੰਡੀਗੜ੍ਹ ਦੇ ਰੈਸਟੋਰੈਂਟਾਂ ਨੂੰ ਮਾਤ ਦੇ ਦਿੱਤੀ ਹੈ। ਔਰ ਗੱਲ ਕਰੀਏ ਤਾਂ ਸਾਡੇ ਇੱਕ ਭਰਾ ਨੇ ਰੈਸਟੋਰੈਂਟ ਖੋਲ੍ਹਿਆ ਔਰ ਗੁਰਦਾਸਪੁਰ ਦੇ ਵਿੱਚ ਹੈ। ਗੁਰਦਾਸਪੁਰ ਤੋਂ ਬੱਸ ਸਟੈਂਡ ਤੋਂ ਜਦੋਂ ਤੁਸੀਂ ਮੁਕੇਰੀਆਂ ਨੂੰ ਜਾਂਦੇ ਹੋ ਤਾਂ ਲਗਭਗ 1-1.5 ਕਿਲੋਮੀਟਰ ਦੇ ਅੰਦਰ ਅੰਦਰ ਮੁਕੇਰੀਆਂ ਵਾਲੇ ਰੋਡ ਤੇ ਔਰ ਬੱਸ ਸਟੈਂਡ ਤੋਂ ਬਿਲਕੁਲ ਨਜ਼ਦੀਕ। ਔਰ ਰੈਸਟੋਰੈਂਟ ਕੀ ਹੈ, ਜਿਵੇਂ ਕਿ ਚੰਡੀਗੜ੍ਹ ਦੇ ਵਿੱਚ ਵੱਡੇ ਵੱਡੇ ਮਾਲ, ਦਿੱਲੀ ਦੇ ਵਿੱਚ ਵੱਡੇ ਵੱਡੇ ਰੈਸਟੋਰੈਂਟ, ਐਵੇਂ ਜਿਹੀ ਲੋਕੇਸ਼ਨ ਹੈ, ਐਵੇਂ ਜਿਹੀ ਲੁੱਕ ਹੈ। ਉਹ ਤਸਵੀਰਾਂ ਵੀ ਤੁਹਾਨੂੰ ਸਾਂਝੀਆਂ ਕਰਦੇ ਹਾਂ ਤੁਹਾਡੇ ਨਾਲ ਔਰ ਕੱਲੀ ਕੱਲੀ ਤਸਵੀਰ ਤੁਸੀਂ ਵੇਖਦੇ ਰਹੋ ਕਿ ਕਿਵੇਂ ਜਿਹਾ। ਔਰ ਭਰਾ ਨਾਲ ਗੱਲ ਕਰਦੇ ਹਾਂ ਜੋ ਇੱਥੇ ਕੰਮ ਕਰਦੇ ਨੇ, ਜੋ ਇਸ ਨੂੰ ਸਾਂਭ ਸੰਭਾਲ ਕਰਦੇ ਇਸ ਦੀ, ਜੋ ਆਏ ਗਿਆਂ ਨੂੰ ਇੱਜ਼ਤ ਮਾਣ ਐਨ ਵਧੀਆ ਫੂਡ ਜੋ ਦਿੰਦੇ ਆ, ਉਹਨਾਂ ਨਾਲ ਗੱਲ ਕਰ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਭਰਾ ਜੀ, ਨਾਮ ਕੀ ਆਪਣਾ?
ਸਰ, ਬਲਰਾਮ ਸਿੰਘ ਜੀ।
ਇਹ ਕੀ ਨਾਮ ਹੈਗਾ ਤੁਹਾਡੇ ਰੈਸਟੋਰੈਂਟ ਦਾ?
ਸਾਡਾ Get 2 Gather ਹੈਗਾ ਜੀ ਗੁਰਦਾਸਪੁਰ ਵਿੱਚ, ਨਵਾਂ ਬੱਸ ਸਟੈਂਡ ਤੋਂ ਕਿਲੋ 1.5 ਕਿਲੋਮੀਟਰ ਪਾੜਾ ਮੋੜ ਤੇ ਹੈਗਾ ਜੀ।
ਇਸ ਦੇ ਵਿੱਚ ਕਿੰਨਾ ਟਾਈਮ ਹੈ ਇਹਦਾ, ਜਦੋਂ ਤੁਸੀਂ ਖੋਲ੍ਹਦੇ ਹੋ ਸਵੇਰੇ ਕਿੰਨਾ ਟਾਈਮ ਔਰ ਸ਼ਾਮ ਤੱਕ ਕਿੰਨੇ ਵਜੇ ਤੱਕ ਪ੍ਰੋਗਰਾਮ ਰਹਿੰਦਾ ਹੈ?
ਸਰ, ਮਾਰਨਿੰਗ ਅਸੀਂ 10 ਕੁ ਵਜੇ ਨਾਲ ਓਪਨ ਕਰ ਦਿੰਦੇ ਹਾਂ, ਜਿੱਥੋਂ ਕਿ ਆਪਣਾ ਬ੍ਰੇਕਫਾਸਟ ਸ਼ੁਰੂ ਹੋ ਜਾਂਦਾ ਤੇ ਲਾਸਟ ਟਾਈਮ ਸਾਡਾ 11 ਕੁ ਵਜੇ ਤੱਕ ਲਾਸਟ ਆਰਡਰ ਲੈ ਲਈਦਾ ਜੀ।
ਤੇ ਜੇ ਗੱਲ ਕਰੀਏ ਤਾਂ ਹੋਰ ਵੀ ਬਹੁਤ ਸਾਰੇ ਰੈਸਟੋਰੈਂਟ ਖੁੱਲ੍ਹੇ ਹੋਏ ਨੇ, ਤਾਂ ਇਸ ਦਾ ਕੁਝ ਦਿੱਖ ਜਿਹੜੀ ਅਲੱਗ ਬਣਾਈ ਗਈ ਹੈ ਔਰ ਪੈਸਾ ਜਿਹੜੇ ਹਿਸਾਬ ਨਾਲ ਹਰ ਹਰ ਚੀਜ਼ ਨੂੰ ਵੇਖ ਕੇ ਹਰ ਪੁਆਇੰਟ ਨੂੰ ਵੇਖਿਆ ਗਿਆ, ਇਹ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ ਜੀ, ਬਹੁਤ ਹੀ ਵਧੀਆ ਗੁਰਦਾਸਪੁਰ ਦੇ ਵਿੱਚ ਰੈਸਟੋਰੈਂਟ ਖੁੱਲ੍ਹਿਆ ਹੈਗਾ ਜੀ। ਜੋ ਵੀ ਗੈਸਟ ਇੱਥੇ ਆਉਂਦਾ ਹੈਗਾ, ਉਹਨਾਂ ਨੂੰ ਰੈਸਟੋਰੈਂਟ ਦਾ ਵਿਊ ਦੇਖ ਕੇ ਬਹੁਤ ਹੀ ਅੱਛਾ ਲੱਗਦਾ। ਹਰ ਇੱਕ ਲੋਕੀ ਤਾਰੀਫ ਕਰਦੇ ਆ, ਜਿਹਦੇ ਵਿੱਚ ਗਾਰਡਨ ਦਿੱਤੀ ਹੋਈ ਹੈ, ਰੈਸਟੋਰੈਂਟ ਦਿੱਤਾ, ਕਾਫੀ ਵਗੈਰਾ ਹੈਗਾ ਜੀ। ਤੇ ਬਹੁਤ ਹੀ ਵਧੀਆ ਅਸੀਂ ਪ੍ਰੈਪਰੇਸ਼ਨ ਦਿੰਦੇ ਹਾਂ, ਜਿਹਦੇ ਵਿੱਚ ਇੰਡੀਅਨ, ਚਾਈਨੀਜ਼, ਤੰਦੂਰ ਫੂਡ ਵਗੈਰਾ ਅਸੀਂ ਸਰਵ ਕਰਦੇ ਹਾਂ ਤੇ ਬਹੁਤ ਹੀ ਵਧੀਆ ਸਰਵਿਸ ਨਾਲ ਗੈਸਟ ਨੂੰ ਅਸੀਂ ਸੈਟਿਸਫਾਈ ਕਰਦੇ ਹਾਂ ਕਿ ਜਿਹੜਾ ਗੈਸਟ ਬਹੁਤ ਆ ਕੇ ਖੁਸ਼ ਹੁੰਦਾ ਹੈਗਾ ਇੱਥੇ।
ਜੇ ਹੁਣ ਗੱਲ ਕਰੀਏ ਤਾਂ ਅਸੀਂ ਜਦੋਂ ਮੁਕੇਰੀਆਂ ਤੋਂ ਆਉਂਦੇ ਆ ਤਾਂ ਫਿਰ ਰਾਈਟ ਸਾਈਡ ਤੇ ਪੈਂਦਾ ਹੈ, ਤੇ ਜਦੋਂ ਗੁਰਦਾਸਪੁਰ ਤੋਂ ਆਉਂਦੇ ਆ ਤਾਂ ਲੈਫਟ ਸਾਈਡ।
ਲੈਫਟ ਸਾਈਡ ਤੇ ਪੈਂਦਾ ਜੀ।
ਤੇ ਲਗਭਗ 1 ਕਿਲੋਮੀਟਰ ਹੈ ਜਾਂ ਜ਼ਿਆਦਾ?
ਸਮਥਿੰਗ ਕਿਲੋ ਸਵਾ ਕਿਲੋਮੀਟਰ ਦੇ ਵਿੱਚ ਤੁਸੀਂ ਰੱਖ ਲਓ, ਇੰਨਾ ਕੁ ਹੋਏਗਾ ਜੀ ਨਵੇਂ ਬੱਸ ਸਟੈਂਡ ਤੋਂ।
ਨਵੇਂ ਬੱਸ ਸਟੈਂਡ ਤੋਂ।
ਹਾਂਜੀ, ਹਾਂਜੀ।
ਤੇ ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਓਪਨਿੰਗ ਕੀਤੀ ਹੋਈ ਨੂੰ ਇੱਥੇ?
ਸਰ, ਇਹ ਦਸੰਬਰ ਨੂੰ ਓਪਨ ਹੋਇਆ ਸੀਗਾ ਜੀ, ਉਦੋਂ ਤੋਂ ਅਸੀਂ ਇੱਥੇ ਹੀ ਕੰਮ ਕਰਦੇ ਪਏ ਹਾਂ ਜੀ।
ਤੇ ਪਹਿਲਾਂ ਵੀ ਤੁਸੀਂ ਲੰਬਾ ਸਮਾਂ ਹੋਰ ਰੈਸਟੋਰੈਂਟ ਵਿੱਚ ਵੀ ਕੰਮ ਕੀਤਾ ਹੋਏਗਾ ਔਰ ਵੱਡੀਆਂ ਸਿਟੀਆਂ ਵਿੱਚ ਵੀ ਕੀਤਾ ਹੋਏਗਾ, ਉਹਦਾ ਤੇ ਇਹਦਾ ਕੁਝ ਫਰਕ ਦਿਖਾਈ ਦਿੰਦਾ ਕਿ ਜਾਂ ਸੇਮ ਇਹ ਵੀ ਉਹਨਾਂ ਦੇ ਬਰਾਬਰ ਚੱਲ ਰਿਹਾ?
ਬਹੁਤ ਹੀ ਵਧੀਆ ਹੈਗਾ, ਬਹੁਤ ਜ਼ਿਆਦਾ ਫਰਕ ਹੈਗਾ। ਤੁਹਾਨੂੰ ਇੱਦਾਂ ਦੀ ਪ੍ਰਾਪਰਟੀ ਬਹੁਤ ਬਹੁਤ ਵੱਡੇ ਸ਼ਹਿਰਾਂ ਵਿੱਚ ਵੀ ਸ਼ਾਇਦ ਘੱਟ ਹੀ ਦੇਖਣ ਨੂੰ ਮਿਲੇ, ਜਿੱਦਾਂ ਚੰਡੀਗੜ੍ਹ ਤੁਸੀਂ ਲਾ ਲਓ, ਦਿੱਲੀ ਵਗੈਰਾ ਚਲੇ ਜਾਓ, ਇੱਦਾਂ ਦੀ ਪ੍ਰਾਪਰਟੀ ਤੁਹਾਨੂੰ ਬਹੁਤ ਹੀ ਘੱਟ ਦੇਖਣ ਨੂੰ ਮਿਲਦੀ ਹੈ, ਜੋ ਕਿ ਗੁਰਦਾਸਪੁਰ ਦੇ ਵਿੱਚ ਇਹ ਪ੍ਰਾਪਰਟੀ ਖੁੱਲ੍ਹੀ ਹੈਗੀ ਹੈ ਜੀ।
ਇਹਦਾ ਨਾਮ ਜਿਹੜਾ ਉਹ ਦੁਬਾਰਾ ਬੋਲਿਆ ਜਾਵੇ ਔਰ ਇਸ ਦਾ ਕੋਈ ਬੁਕਿੰਗ ਨੰਬਰ ਜਿਹੜਾ ਉਹ ਫੋਨ ਨੰਬਰ ਬੋਲਿਆ ਜਾਵੇ।
ਹਾਂਜੀ, ਇਹ ਸਰ ਰੈਸਟੋਰੈਂਟ ਹੈ, Get Together Cafe restaurant ਹੈਗਾ ਜੀ, ਜੋ ਕਿ ਮੁਕੇਰੀਆਂ ਰੋਡ ਤੇ ਪਾੜਾ ਮੋੜ ਤੇ ਹੈਗਾ ਜੀ। ਤੇ ਜੋ ਕਿ ਸਿਟੀ ਦੇ ਨਾਲ ਹੀ ਪੈਂਦਾ ਹੈਗਾ ਜੀ।
ਫੋਨ ਨੰਬਰ ਵਗੈਰਾ ਬੋਲ ਸਕਦੇ ਹੋ?
Phone number sir 6283589421।
ਇਹ ਕਿੰਨੇ ਸਮੇਂ ਤੋਂ ਕਿੰਨੇ ਸਮੇਂ ਤੱਕ ਤੁਹਾਨੂੰ ਕਾਲ ਕੀਤੀ ਜਾ ਸਕਦੀ ਹੈ ਜੇ ਕਿਸੇ ਨੇ ਬੁਕਿੰਗ ਕਰਨੀ ਹੈ, ਔਰ ਕਿਹੜਾ ਕਿਹੜਾ ਪ੍ਰੋਗਰਾਮ ਕੀਤਾ ਜਾਂਦਾ?
ਹਾਂ ਸਰ, ਫੋਨ ਤਾਂ 24 ਘੰਟੇ ਸਾਡਾ ਵੈਸੇ ਔਨ ਹੀ ਹੁੰਦਾ ਹੈਗਾ। ਤੁਸੀਂ ਜਦੋਂ ਮਰਜ਼ੀ ਫੋਨ ਕਰ ਸਕਦੇ ਹੈਗੇ, ਸਾਨੂੰ ਔਡਰ ਵਗੈਰਾ ਦੇ ਸਕਦੇ ਹੋ।
ਪ੍ਰੋਗਰਾਮ ਇੱਥੇ ਕਿਹੜਾ ਕਿਹੜਾ, ਕਿੰਨੀ ਕਪੈਸਿਟੀ ਜਿਹੜੀ ਆ ਉਹ?
ਸਾਡੇ ਕੋਲ 100 ਦੀ ਹੈਗੀ ਹੈ ਜੀ ਕਪੈਸਿਟੀ, ਜੋ ਰੈਸਟੋਰੈਂਟ ਦੇ ਵਿੱਚ ਹੈਗੀ ਹੈ ਜੀ। ਹਾਂਜੀ।
100 ਬੰਦੇ ਦਾ ਪ੍ਰੋਗਰਾਮ ਜਿਹੜਾ ਉਹ ਕਰ ਸਕਦੇ?
ਕਰ ਸਕਦੇ ਹਾਂ, ਜਿਹਦੇ ਵਿੱਚ ਕਿ ਛੋਟੇ ਫੰਕਸ਼ਨ ਜਿੱਦਾਂ ਬਰਥਡੇ ਪਾਰਟੀ ਹੈਗੀ ਹੈ, ਕਿੱਟੀ ਪਾਰਟੀ ਹੈਗੀ ਹੈ, ਅਦਰ ਫੰਕਸ਼ਨ ਜੋ ਵੀ ਹੈਗਾ, ਉਹ ਅਸੀਂ ਪੂਰਾ ਦੇਖਦੇ ਹੈਗੇ ਹਾਂ ਜੀ, ਕਰਦੇ ਹਾਂ ਇੱਥੇ।
ਦੱਸ ਦਈਏ ਵੀ ਗੁਰਦਾਸਪੁਰ ਤੋਂ ਸਿਰਫ 1.5 ਕਿਲੋਮੀਟਰ ਦੇ ਅੰਦਰ ਅੰਦਰ ਮੁਕੇਰੀਆਂ ਰੋਡ ਦੇ ਉੱਤੇ ਇਹ ਰੈਸਟੋਰੈਂਟ ਹੈ Get 2 Gather, ਔਰ ਬਹੁਤ ਵਧੀਆ ਲੋਕੇਸ਼ਨ ਜਿਹੜੀ ਆ। ਤਸਵੀਰਾਂ ਤੁਸੀਂ ਨਾਲ ਨਾਲ ਵੇਖ ਰਹੇ ਹੋ, ਇਹ ਤਸਵੀਰਾਂ ਸਾਰੀਆਂ ਉਸ ਦੇ ਅੰਦਰ ਦੀਆਂ ਨੇ ਔਰ ਇਹ ਤਸਵੀਰਾਂ ਦੇ ਹਿਸਾਬ ਤੋਂ ਤੁਸੀਂ ਲਗਾ ਸਕਦੇ ਹੋ, ਤੁਹਾਨੂੰ ਐ ਭੁਲੇਖਾ ਲਵੇਗਾ ਜਿਵੇਂ ਤੁਸੀਂ ਚੰਡੀਗੜ੍ਹ 'ਚ ਘੁੰਮ ਰਹੇ ਹੋ, ਲੇਕਿਨ ਇਹ ਚੰਡੀਗੜ੍ਹ ਨਹੀਂ, ਤੁਸੀਂ ਗੁਰਦਾਸਪੁਰ ਦੇ ਵਿੱਚ ਹੋ। ਸਹੀ ਸੁਣਿਆ ਤੁਸੀਂ। ਔਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਉਸ ਭਰਾ ਦੀ ਇੱਕ ਹੈਲਪ, ਇੱਕ ਭਰਾ ਦਾ ਹੌਸਲਾ ਵਧਾਉਣ ਵਾਸਤੇ ਆਏ ਹਾਂ, ਜਿਸ ਭਰਾ ਨੇ ਰੈਸਟੋਰੈਂਟ ਖੋਲ੍ਹਿਆ ਔਰ ਸਾਡੇ ਗੁਰਦਾਸਪੁਰ ਦਾ ਭਰਾ ਪੰਜਾਬੀ ਜਿਸ ਨੇ ਖੋਲ੍ਹਿਆ, ਔਰ ਅਸੀਂ ਫਿਰ ਧੰਨਵਾਦ ਕਰਦੇ ਹਾਂ ਉਸ ਦਾ ਜੇ ਉਸ ਨੇ ਐਪਰੀਸ਼ੀਏਟ ਕੀਤਾ ਔਰ ਨੌਜਵਾਨਾਂ ਨੂੰ ਇੱਕ ਸੇਧ ਦਿੱਤੀ ਹੈ ਕਿ ਜੇ ਕੋਈ ਨੌਜਵਾਨ ਬਾਹਰ ਜਾ ਕੇ ਕਹਿੰਦਾ ਹੈ ਜੀ ਇੱਥੇ ਕਾਰੋਬਾਰ ਨਹੀਂ ਹੈ, ਇੱਥੇ ਵੀ ਕਾਰੋਬਾਰ ਬਹੁਤ ਵਧੀਆ ਔਰ ਬਹੁਤ ਵਧੀਆ ਲੋਕੇਸ਼ਨ ਦੇ ਵਿੱਚ ਰੋਡ ਦੇ ਉੱਤੇ। ਔਰ ਪੈਸੇ ਦੀ ਗੱਲ ਕਰੀਏ ਤਾਂ ਅਸੀਂ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਕਿੰਨਾ ਭਰਾ ਨੇ ਪੈਸਾ ਲਗਾਇਆ, ਲੇਕਿਨ ਲੁੱਕ ਮੁਤਾਬਕ ਬਹੁਤ ਸੋਹਣਾ ਔਰ ਅੰਦਰ ਜੋ ਫੈਸਿਲਿਟੀ ਹੈ, ਕੈਮਰੇ, ਸੀਸੀਟੀਵੀ ਕੈਮਰਿਆਂ ਨਾਲ ਲੈਸ ਹੈ ਔਰ ਪੂਰਾ ਜਿਹੜਾ ਇੱਕ ਵਾਰ ਤਾਂ ਜ਼ਰੂਰ ਸਾਡੇ ਵੱਲੋਂ ਮੈਸੇਜ ਆ ਆਮ ਜਨਤਾ ਨੂੰ, ਗੁਰਦਾਸਪੁਰ ਦੇ ਲੋਕਾਂ ਨੂੰ ਔਰ ਹੋਰ ਵੀ ਇਸ ਰੋਡ ਤੋਂ ਆਉਣ ਜਾਣ ਵਾਲਿਆਂ ਨੂੰ ਕਿ ਸਾਡੀ ਖਬਰ ਜਿਹੜੀ ਹੈ ਜਾਂ ਸਾਡੇ ਵਿਊ ਹੈ, ਇਹ ਵੇਖ ਕੇ ਇੱਕ ਵਾਰ ਤਾਂ ਜ਼ਰੂਰ ਇੱਥੇ ਆਓ, ਇੱਕ ਵਾਰ ਜ਼ਰੂਰ ਵੇਖੋ ਕਿ ਵਾਕਈ ਹੀ ਬਹੁਤ ਸੋਹਣਾ ਇਹ ਜੋ ਰੈਸਟੋਰੈਂਟ ਬਣਿਆ। ਇਸ ਦੇ ਵਿੱਚ ਇੱਕ ਵਾਰ ਜ਼ਰੂਰ ਚਾਂਸ ਜੇ ਮਿਲਦਾ ਤਾਂ ਮੌਕਾ ਜ਼ਰੂਰ ਕੱਢੋ, ਇੱਕ ਟਾਈਮ ਜ਼ਰੂਰ ਕੱਢੋ ਔਰ ਇੱਥੇ ਜ਼ਰੂਰ ਪਹੁੰਚੋ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।